ਨਾਨਕ ਸੰਤ ਸੰਗ ਨਿੰਦਕ ਭੀ ਤਰੈ।
ਇੱਥੇ ਸੱਦ ਲਿਆ ਸੀ ਟੇਲਰ ਨੂੰ, ਮੈਂ ਕਿਹਾ ਇੱਥੇ ਮਿੰਤੀ ਲੈ ਜਾਗਾ, ਮੇਜਰਮੈਂਟ ਜਿਹੜਾ ਲੈਣਾ ਕਮੀਜ਼ਾਂ ਦਾ।
ਸੰਤਨ ਕੈ ਦੂਖਨ ਸਰਬ ਜੋਨ ਖਾਏ, ਸੰਤ ਕੈ ਦੂਖਨ ਤ੍ਰਿਜੁ ਜੋਨ ਨਿਰਵਾਏ। ਸੰਤ ਕਾ ਦੋਖੀ ਸਭ ਮਿਥਿਆ ਕਹਿਤ, ਕਿਰਤ ਨਿੰਦਕ ਕਾ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਰੈਡੀ ਸ਼ੈਡੀ ਤੇ ਆਪਾਂ ਹੋ ਗਏ ਆ, ਚੱਲੇ ਆ ਸਲੂਨ। ਮਾਸਕ ਘਰੇ ਪਏ ਸੀ, ਮੈਂ ਕਿਹਾ ਚੱਲ ਇਹ ਸਲੂਨ ਤੇ ਲੈ ਜਾਂਦੇ ਆ। ਤੇ ਹੁਣ ਇੱਥੋਂ ਫਿਲਪਾ ਵਾਲੀ ਗੱਡੀ ਖੜੂੰਗਾ ਪਹਿਲਾਂ ਤੇ। ਤੇ Sandeep ਚਲੀ ਗਈ ਹੈ ਸਲੂਨ। ਅੱਜ ਮੈਂ ਕਾਫੀ ਲੇਟ ਹੋ ਗਿਆ ਸਗੋਂ, ਮੈਨੂੰ ਥੋੜਾ ਕੰਮ ਸੀ। ਲੱਗਦਾ ਧਵਾਈ ਹੈ ਗੱਡੀ ਹੈ, ਐ ਪੂਰੀ ਵੇ ਲਿਸ਼ਕਣ ਡਈ ਹੈ। ਆਲਟੋ ਗੱਡੀ ਵੀ ਮਾੜੀ ਨਹੀਂ ਹੈ ਭਾ, ਸੋਹਣੀ ਆ।
ਹੁਣ ਤੇ ਪੈ ਗਈ ਸੋਹਣੀ।
ਕਾ ਮੈਡਮ?
ਗੁਗੜੀ ਠੀਕ ਹੈ? ਠੀਕ ਹੈ ਮੇਰਾ ਪੁੱਤ? ਹੈਂ? ਪਹਿਲਾਂ ਮੇਰੇ ਕੋਲ ਕਿਉਂ ਨਹੀਂ ਆਇਆ? ਹੈਂ?
ਪਹਿਲਾਂ ਚਾਚੂ।
ਆਹ, ਚਾਚੂ ਛੇ ਕਿ ਰਿਤੂ ਮੈਡਮ ਕੋਲ ਆਣਾ ਹੈ। ਬੋਲ।
ਕੋ ਮੈਂ
ਚਾਚੂ ਕੋ ਜਾਣਾ, ਚਾਚੂ ਕੋ ਜਾਣਾ, ਕਿ ਚਾਚੂ ਕੋ?
ਦੁਬਾਰਾ ਬੋਲੀ।
ਹਰਗੁਣ, ਕਿ ਚਾਚੂ ਕੋ ਜਾਣਾ?
ਨਹੀਂ, ਇਹਨੂੰ ਕੱਟ ਕੇ ਬੋਲ।
ਰਿਤੂ ਮੈਡਮ।
ਦੁਬਾਰਾ ਬੋਲ।
ਕਿ ਚਾਚੂ ਕੋ ਜਾਣਾ, ਚਾਚੂ ਕੋ?
ਐਵੇਂ ਚਾਚੂ ਕੋ ਜਾਣਾ, ਦੀਦੀ ਕੋ ਜਾਣਾ, ਦੀਦੀ ਕੋ
ਟੋਫੀ ਲੈ ਕੇ ਦਵਾਂ?
ਕੋ ਮੈਡਮ ਕੋ ਜਾਣਾ?
ਮੇਰਾ ਨਾਮ ਕੀ ਭਲਾ?
ਮੇਰਾ ਨਾਮ ਕੀ ਹੈ?
ਕੀ ਦੱਸੀ, ਕੀ ਨਾਂ ਇਹਦਾ? ਨਹੀਂ, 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 ਗੰਜਾ। ਕਹਿੰਦੀ ਆ ਵੀ ਮਿੱਟੀ ਨਾਲ ਖੇਡਣਾ ਵਾ ਓਏ। ਚੱਲ ਥੱਲੇ ਸੁੱਟ ਦੇ, ਸੁੱਟ ਦੇ, ਉੱਤੇ ਨਾ ਪਾਈਂ ਆਪਣੇ, ਮੈਂ ਮਾਰਨਾ ਬੜਾ ਈ। ਹਾਂ, ਥੱਲੇ ਸੁੱਟ ਦੇ, ਚੱਲ। ਚੱਲ, ਹਾਂ, ਏਦਾਂ ਕਰੀ ਜਾ, ਚੱਲ ਏਦਾਂ ਖੇਡੀ ਜਾ। ਉੱਤੇ ਨਾ ਪਾਈਂ, ਮੈਂ ਉੱਤੇ ਮਾਰਨਾ ਈ, ਕੱਪੜੇ 'ਚ ਲਿਬੜ ਗਏ ਤੇ। ਕੀ ਕਰਾਂ? ਹੈਂ? ਕੀ ਕਰਾਂ, ਵੀਡੀਓ ਬਣਾਵਾਂ? ਅੱਛਾ। ਆ ਬਣਾਉਣ ਡਿਆ ਵਾਂ। ਬਣਾਉਣ ਤੇ ਡਿਆ। ਸਾਰੇ ਕੱਪੜੇ ਲਬੇੜਦੇ ਆ। ਨਹੀਂ ਕਰਨਾ। ਕੀ?
ਪਤੰਗ।
ਕੀ ਉਡਾਉਣੀ ਆ?
ਪਤੰਗ।
ਉਹ ਕੀ ਹੁੰਦੀ ਆ?
ਪਤੰਗ। ਤੰਗ।
ਪਤੰਗ?
ਹਾਂ।
ਕੀ ਉਡਾਉਣੀ?
ਤੰਗ।
ਕੀ?
ਤੰਗ।
ਤੰਗ?
ਤੰਗ।
ਕੀ?
ਤੰਗ।
ਉਹ ਕੀ ਹੁੰਦੀ ਆ?
ਯਾਰ, ਉਹ।
ਪਤੰਗ?
ਹਾਂ।
ਅੱਛਾ, ਜਿਹੜੀ ਉੱਪਰ ਉੱਡਦੀ ਆ, ਉਹ ਮੈਨੂੰ ਜਾਚ ਨਹੀਂ ਆ।
ਮੰਮਾ ਜੀ, ਪਤੰਗ।
ਮੈਨੂੰ ਜਾਚ।
ਪਾਪਾ ਜੀ, ਮੈਨੂੰ ਪਤੰਗ ਚਾਹੀਦੀ, ਪਤੰਗ ਚਾਹੀਦੀ।
ਉਹ ਤੇ ਮਿਲਦੀ ਨਹੀਂ ਕਿਤੇ ਵੀ।
ਦੁਕਾਨ ਤੇ ਮਿਲਦੀ ਹੈ।
ਨਹੀਂ ਮਿਲਦੀ।
ਨਹੀਂ ਮਿਲਦੀ ਆ।
ਘਰੋਂ ਇੰਨੀ ਸੋਹਣੀ ਤਿਆਰ ਕਰਕੇ ਲਿਆਂਦਾ, ਇੱਥੇ ਆ ਕੇ ਜੁੰਡੇ ਜਾਂਦੇ ਖੋਲ੍ਹਣੇ ਆ।
ਪਤੰਗ।
ਹੈਂ?
ਪਤੰਗ।
ਉਹ ਨਹੀਂ ਮਿਲਦੀ।
ਨਹੀਂ ਮਿਲਦੀ ਆ, ਮਿਲਦੀ ਆ।
ਕਿੱਥੋਂ ਮਿਲਦੀ ਆ?
ਦੁਕਾਨ ਤੇ ਮਿਲਦੀ, ਦੁਕਾਨ।
ਆ ਚਾਚੂ ਨੂੰ ਪੁੱਛ ਭਲਾ ਕਿੱਥੋਂ ਮਿਲਦੀ ਆ।
ਕਿੱਥੋਂ ਮਿਲਦੀ ਆ?
ਉਹ ਤੰਗ ਕਿੱਥੋਂ ਮਿਲੂਗੀ? ਤੰਗ। ਹੈਂ?
ਇਧਰ ਆ, ਲੈ ਕੇ ਦਵਾਂ।
ਕਿੱਥੋਂ ਮਿਲੂਗੀ ਤੰਗ?
ਇਧਰ ਆਓ, ਲੈ ਕੇ ਦਊਂ।
ਕਿੱਥੇ ਤੰਗ?
ਉਹ ਵੇਖੋ, ਮੈਨੂੰ ਛੱਡਨੇ ਆ।
ਖੇਡਣ ਨਹੀਂ ਦਿੰਦਾ ਕਹ ਮੈਨੂੰ ਵੀ ਡਾਉਣ ਦੇ ਤੰਗ।
ਤੰਗ ਦੇ।
ਕਿੱਥੇ ਚੱਲੀ ਆ? ਦਾਦੀ, ਦਾਦੀ ਡੱਗੀ, ਦਾਦੀ ਡੱਗੀ
ਦੋਂਦੇ ਡਏ ਬੈਠ
ਕਰਤਾ
ਕਰਤਾ ਧੋ ਧੋ ਕੇ ਤੇ ਥੱਲੇ ਵੀ ਜਾਲਾ।
ਆ ਆਪਣਾ। ਅੱਛਾ, ਮੰਮੀ ਦੀ ਸਫਾਈ ਕਰਨ ਦੇ। ਮੈਂ ਹੁਣੇ ਅਜੇ ਆਇਆ ਘਰੇ ਸਲੂਨ ਤੋਂ ਤੇ Sandeep ਹਰਗੁਣ ਨੂੰ ਚੈੱਕ ਕਰਾਉਣਾ ਸੀ ਕਿ ਬੁਖਾਰ ਇੱਥੇ ਲੱਗ ਡਾਕਟਰ ਤੋਂ। ਕੀ ਹਾਲ ਜੇ ਫਿਰ, ਠੀਕ ਜੇ?
ਆਉਣਾ ਫੇਰ ਤੂੰ ਟੀਕਾ ਲਾਣਾ।
ਕਿਹਦੇ ਲਾਉਣਾ ਹੈ?
ਪਾਪਾ ਦੇ।
ਆ ਤੁਹਾਡੇ ਲਾਉਣਾ ਹੈ, ਤੁਹਾਡੇ ਲਾਉਣਾ ਹੈ।
ਨਹੀਂ ਦੱਤਾ ਆਉਣਾ।
ਨਹੀਂ, ਪਤਾ ਨੀ ਕੀ ਲੱਗੇ ਉਹ ਕੜਾਹ ਜਿਹਾ ਬਣਾਉਣ।
ਨਹੀਂ, ਇਦਾਂ ਹੀ ਮਿਕਸ ਕਰਕੇ ਵੇਖਣ ਲੱਗੀ।
ਇਹ ਨਾ ਉਹ ਧਨੀਏ ਦਾ ਪਾਊਡਰ ਆ ਹਨਾ, ਇਦਾਂ ਹੀ ਆ?
ਸੁੱਕਾ ਧਨੀਆ।
ਸੁੱਕਾ ਧਨੀਆ ਵਾ ਤੇ ਉਹਦਾ ਪਾਊਡਰ ਆ। ਤੇ ਇਹ ਪਤਾ ਨੀ ਕੀ ਕੋਈ ਕੜਾਹ ਜਿਹਾ ਬਣਦਾ ਇਹ ਤੋਂ, ਪਤਾ ਨੀ ਕੀ ਆ, ਕੋਈ ਪੰਜੀਰੀ ਜਿਹੀ ਕੀ ਬਣਦਾ ਹੈ, ਆਪੇ ਬਣਾਉਣਗੇ ਹੁਣ। ਪਹਿਲਾਂ ਕੜਾਹ ਬਣਾਇਆ ਨਹੀਂ, ਹੁਣ ਕੜਾਹ ਬਣਾ ਲਿਆ ਜੀ। ਇੱਕ ਕੌਲੀ ਦੇ ਦੋ ਮੈਨੂੰ ਮੇਰੀ ਆ ਕਿਹੜੀ ਜਿਹੜੀ ਮਰਜ਼ੀ ਲੈਣਾ। ਡੈਡੀ ਆ ਖਾ ਲੋ, ਖਾਣਾ ਨਹੀਂ ਕਹਿੰਦੇ? ਤੂੰ ਨਹੀਂ ਖਾਣਾ? ਕਿਉਂ?
ਮੈਂ ਨੀ ਖਾਣਾ।
ਲੈ ਡੈਡੀ, ਉਹ ਡੁੱਲ ਜਾਣਾ ਯਾਰ। ਪਤਾ ਮੈਨੂੰ ਨਹੀਂ ਅਜੇ ਕੀ ਆ। ਕੜਾਹ ਹੀ ਦੇ ਦੋ ਉਧਰ ਮੰਮੀ ਨੂੰ। ਹਰਗੁਣ ਆ ਧੀਏ, ਇੱਧਰ ਆ, ਇਹਨੂੰ ਖਵਾ ਦੇ ਲੜ ਜੀ ਮਾੜਾ ਜਿਹਾ ਮੰਮੀ ਵਾਲੀ ਕੌਲੀ। ਦੋਨੋਂ ਜਾਣੇ ਲਏ ਕੁਕਿੰਗ ਕਰਨ। ਮੈਂ ਤੇਲ ਪਾਤਾ ਇੱਧਰ ਹੁਣ ਤੇ ਹੁਣ ਮੈਗੀ ਲੱਗਾ ਬਣਾਉਣ ਦੇ ਲੱਗਿਆ ਸੀ ਕਰਨ। Sandeep ਇੱਧਰ ਡਈ ਫੁਲਕੇ ਲਾਉਣ। ਕਰਾਤੀ ਮੈਂ ਕੁਕਿੰਗ ਜਿੰਨੀ ਮੇਰੇ ਕੋਲ ਹੁੰਦੀ ਆ, ਜਿੰਨੀ ਕੁ ਜਾਚ ਆ। ਨਮਕ ਨਮਕ ਦਾ ਭੇਤ ਤੁਹਾਨੂੰ ਪਤਾ ਉਹ ਲੇਡੀਜ਼ ਨਹੀਂ ਹੁੰਦਾ ਜ਼ਿਆਦਾ, ਆਪਾਂ ਕਿਹੜੇ, ਮੈਂ ਕਿਹੜਾ ਰੋਜ਼ ਬਣਾਉਣਾ ਹੈ। ਹਲਦੀ ਪਾਉਣੀ, ਹਲਦੀ ਪਾਤੀ। ਇਹ ਆ ਘਰ ਦੀ ਸਾਡੀ ਹਲਦੀ ਆ, ਡੈਡੀ ਹੁਣਾਂ ਨੇ ਬੀਜੀ ਸੀ ਜਿਹੜੀ, ਇਹ ਉਹੀ ਆ, ਕਸਾਈ ਆ।
ਬਾਕੀ ਮਸਾਲੇ ਪਾ ਦੋ ਇਹਦੇ, ਪਾਣੀ ਪਾ ਲਓ ਪਹਿਲਾਂ।
ਅੱਛਾ,
ਮਸਾਲੇ ਪੈ ਗਏ। ਘੱਟ ਕਰੋ ਬਿਲਕੁਲ ਗੈਸ ਤੇ ਪਿਆਜ਼ ਕਰ ਦਿੰਦੇ ਬਸ।
ਘੱਟ ਕਰਤਾ। ਕੜਾਹੀ ਸੜ ਗਈ, ਪਾਣੀ ਪਾ ਦੋ। ਮੈਗੀ ਬੜੇ ਚਿਰਾਂ ਬਾਅਦ ਲੱਗਾ ਮੈਂ ਤੇ ਖਾਣ, ਸੱਚੀ ਗੱਲ ਈ।
ਪਰੇ ਹੋ ਜਾਓ।
ਸੁਰਖੜੇ ਦੀ ਆਵਾਜ਼ ਆਊ। ਹੋਰ ਪਾ ਦੋ ਜੱਗ ਭਰ ਕੇ।
ਕੜਾਹੀ ਨਿੱਕੀ ਆ ਤੇ ਮੈਗੀਆਂ ਜ਼ਿਆਦਾ ਵਾ।
ਚੱਲ ਕੋਈ ਨਹੀਂ ਯਾਰ, ਜੋ ਹੋ ਗਿਆ ਹੁਣ।
ਬਣਨੀਆਂ ਹੀ ਨਹੀਂ ਤੇ ਅਸੀਂ ਕੱਢੀਆਂ।
ਬਣ ਜਾਣੀਆਂ, ਬਣ ਜਾਣੀਆਂ ਵਧੀਆ, ਵੇਖਿਓ ਹੈਂ।
ਬਣਨੀਆਂ ਹੀ ਨਹੀਂ। ਨਹੀਂ ਬਣਨੀਆਂ।
ਮੇਰੇ ਕਹਿੰਦੇ ਇਹ ਚ ਬਣਨੇ ਆ, ਬਣ ਜਾਣੀਆਂ, ਕੋਈ ਨਹੀਂ, ਬਣਾ ਦੇਣੀਆਂ ਧੱਕੇ ਨਾਲ ਹੀ ਮੈਂ।
ਯਾਰ ਉਹਨਾਂ ਡਿਪ ਹੋਣਾ ਵਾ, ਪਾਣੀ ਪੈਣਾ ਵਾ।
ਕੋਈ ਗੱਲ ਨਹੀਂ, ਪਾ ਦੋ। ਵੇਨਾ ਵਾ ਲਾ ਕੇ ਹਿਸਾਬ ਕਿਤਾਬ ਜਿਹਾ। ਪਾ ਦੋ, ਪਾ ਦੋ, ਪਾ ਦੋ, ਪਾ ਦੋ। ਚੱਲ ਮੈਂ ਵੀ ਉਸੇ ਕੜਾਹੀ ਦੇ ਵਿੱਚ ਹੀ ਗੱਲ ਬਣ ਗਈ ਹੈ, ਬਣ ਗਈਆਂ ਸਾਰੀਆਂ, ਚਾਰ ਤਾਂ ਹੈਗੀਆਂ।
ਮੇਰੀ
ਕੀ ਆਂਦੀ ਆ? ਹੈਂ?
ਕਹਿੰਦੀ ਹੁਣ ਕੀ ਹੋਇਆ, ਹੁਣ ਖਾ ਲਾ।
ਕਹਿੰਦੀ ਹੁਣ ਕੀ ਹੁਣ ਖਾਦਾ।
ਉਹ ਇਹਦੀ ਕੌਲੀ ਲੱਭਣ ਡਈ ਆਪਣੀ।
ਉਹ ਵੇ ਉਹਦੀ ਉਹ ਕੋਲੀ ਪੁੱਤਰ ਹੀ ਆ, ਮੇਰੀ ਧੀ ਦੀ ਵੱਡੀ ਕੋਲੀ ਓਏ।
ਨਹੀਂ ਨਹੀਂ, ਛੋਟੀ ਚਾਹੀਦੀ ਆ।
ਲੱਲਾ ਚੱਲ ਲਿਆ ਕੇ ਦਿੰਨਾ।
ਸੁੱਟ ਦਾ ਮੋਬਾਈਲ ਪੈਰਾਂ ਚੋਂ।
ਬੜੀ ਪੱਗ ਸੋਹਣੀ, ਪੱਗ ਸੋਹਣੀ, ਪੱਟਾ ਵਾਲੀਏ ਤੇਰੀ।
ਹੁਣ ਮਨਿਆਰੀ ਦੀ ਦੁਕਾਨ ਤੋਂ ਪਿਸਤੌਲ ਆਖਣ ਡਈ ਲੈਣਾ। ਇਹ ਨਹੀਂ ਲੈਣਾ, ਇਹ ਲੈਣਾ ਵਾ। ਇਹ ਤੇ ਤੂੰ ਖਰਾਬ ਹੀ ਕਰਨੇ, ਇਹਦੇ ਨਾਲ ਕੀ ਕੰਮ ਕਰਨਾ।
ਨਹੀਂ ਨਹੀਂ, ਇਹਨੂੰ ਅੱਧਾ ਮੋਣਾ ਕਰ ਦੇਣਾ।
ਡਿਜ਼ਾਈਨ ਬਣਾਉਣਾ।
ਹਾਂ, ਉਹ ਇਹੋ ਜਿਹੇ ਘਰ ਕਿੰਨੇ ਪਏ ਸੀ।
ਪਰ ਚੌਂਕ ਆ ਇੱਥੇ। ਹੁਣ ਮੈਂ ਕਿਹਾ ਜਲੇਬੀਆਂ ਲੈ ਚੱਲੀਏ ਥੋੜ੍ਹੀ ਜਿਹੀਆਂ, ਹੈ ਤੇ ਸ਼ੂਗਰ ਆ, ਪਰ ਉਹ ਤੋਂ ਥੋੜ੍ਹੀਆਂ ਜਿਹੀਆਂ ਮੈਂ ਕਿਹਾ ਲੈ ਹੀ ਲਈ। ਚੁੰਨੀ ਲੈਣ ਆਏ, ਇਹ ਰੰਗ ਕਹਿੰਦੇ ਕਰਾਉਣਾ ਪੈਣਾ। ਆਹ ਸਿੰਬਲ ਚੌਂਕ। ਆਹ ਚੁੰਨੀ ਵੱਲ ਵੇਖ ਕੇ ਨਾ ਹਰਗੁਣ ਕਹਿੰਦੀ ਵੀ ਮਾਤਾ ਰਾਣੀ ਦੀ ਚੁੰਨੀ ਲੈਣੀ, ਤੇ ਹੁਣ ਆਹ ਇਹਦੇ ਵਾਸਤੇ ਨਾ ਆਹ ਚੁੰਨੀ ਲੈ ਲਈ ਆ। ਇਹ ਭਾਜਣਾ ਆਹ ਤੇ ਲੈ ਲਈ, ਖੁਸ਼ ਹੋ ਗਈ। ਬੜੀ ਸੋਹਣੀ ਲੱਗਣ ਡਈ ਹੁਣ ਤੇ ਹਰਗੁਣ ਟੌਰ ਬਣ ਗਿਆ ਈ। ਮੁਬਾਰਕਾਂ ਹੋਣ, ਵਧਾਈਆਂ ਹੋਣ।
ਵਧਾਈਆਂ ਹੋਣ।
ਹੈਂ, ਆਹ ਹੁਣ ਨਾ ਗੰਢ ਮਾਰਤੀ ਇੱਥੇ ਤੇ ਬੜੀ ਸੋਹਣੀ ਲੱਗਣ ਡਈ। ਹੁਣ ਇਹ ਬੜਾ ਟੌਰ ਬਣਿਆ ਸੀ ਹੈਂ ਹਰਗੁਣ ਦਾ।
ਏਦਾਂ।
ਠੀਕ ਚੱਲਣ ਦੀ।
ਹਾਂ, ਉਹਦੇ ਤੇ ਰੱਖ ਲੈਣੀ ਹਾਂ, ਨਾਲੇ ਗੱਟੇ ਜਿਹੇ ਲੈ ਹੀ ਜਾਣੇ। ਮੈਂ ਮੰਡੀ ਗਿਆ ਸੀ, ਉੱਥੋਂ ਗੰਢੇ ਲਿਆਂਦੇ ਤੇ ਅਦਰਕ ਲਿਆਂਦਾ ਕਿਲੋ ਕੁ। ਕਹਿਣ ਦੇ ਵੀ ਆਏ ਆ, ਪਰ ਉਹ ਤੁਹਾਡਾ ਉਹ ਆ। ਮੈਂ ਲੱਗਾ ਸਾਗ ਬੀਜਿਆ, ਮੈਂ ਕਿਹਾ ਲੈ ਜਾਣਾ ਤੋੜ ਕੇ, ਘਰਦਿਆਂ ਦੇ ਲੈ ਕੇ ਆਇਓ। ਆਹ ਤੋੜ ਲਿਆ ਸਾਗ, ਹੁਣ ਥੋੜ੍ਹੀ ਜਿਹੀ ਪਾਲਕ ਆ। ਆਹ ਇੱਥੇ ਹੀ ਸਾਰੇ ਸਿਸਟਮ ਵਿੱਚ ਇਹ ਕੁਝ ਤੋੜ ਗਿਆ ਸੀ। ਇੱਧਰ ਸਰੋਂ ਸੀ ਥੋੜ੍ਹੀ ਜਿਹੀ, ਵਿੱਚ ਪਾਲਕ ਸੀ ਅਗਲੇ ਪਾਸੇ। ਹੁਣ ਸਾਗ ਕੱਟਣ ਡਏ ਆ, ਚੀਰਨ ਡਏ ਆ। ਟੋਕੇ ਨੂੰ ਤੁਹਾਨੂੰ ਕੱਟਣਾ ਹੀ ਕਹਿ ਦਈਦਾ, ਅੱਗੇ ਵਾਹਵਾ ਦੂਜਾ ਟੋਕਾ ਹੁੰਦਾ ਸੀ
ਹੈਂ।
ਤੇ ਦਾਤ ਜੇ ਨਾ ਚੀਰੀਦਾ ਸੀ ਪਹਿਲੀਆਂ 'ਚ। ਹੁਣ ਆਹ ਜਦੋਂ ਦਾ ਆ ਗਿਆ ਹੁਣ ਬਿਪਤਾ। ਬਾਕੀ ਚਲੋ ਬਈ ਕੰਮ ਕਰਨਾ ਪੈਂਦਾ। ਹੁਣ ਮੈਂ ਵੀ ਲੱਗਾ, ਡਿਆ ਕੱਟਣ ਸਾਗ। ਹੁਣ ਜਦੋਂ ਖਾਣਾ ਉਦੋਂ ਚਸਕੇ ਲਾ ਲਾ ਖਾਣਾ। ਆਪਣਾ ਬੀਜਿਆ ਸੀ ਨਾ, ਤੁਹਾਨੂੰ ਪਤਾ ਹੀ ਆ ਫਿਰ। ਬਾਕੀ ਚਲੋ ਮਹਾਰਾਜ ਕਿਰਪਾ ਕਰੇ ਬਾਬਾ ਨਾਨਕ। ਘੁੱਟ ਗਿਆ ਸਾਗ ਮੇਰਾ, ਪੀਣ ਹੋ ਗਿਆ ਪੂਰਾ। ਇੱਧਰ ਤੜਕੇ ਸੜਕੇ ਦਾ ਆਲੂ ਨੂੰ ਪਾ ਕੇ ਕੰਮ ਚੱਲਣ ਡਿਆ ਇੱਧਰ। ਮੈਂ ਵੇਖੋ ਮੁੜਕੋ ਮੁੜਕੀ ਹੋ ਗਿਆ, ਅਜੇ ਕਿ ਪੱਖਾ ਲੱਗਾ। ਕਿ ਚਲੋ ਇੱਦਾਂ ਹੀ ਆ, ਜੇ ਖਾਣਾ ਤਾਂ ਫਿਰ ਕੁਛ ਕਰਨਾ ਪੈਣਾ ਹੀ। ਘੋਟਣ ਦੀ ਤਿਆਰੀ ਹੋਣ ਲੱਗੀ ਹੈ ਸਾਗ। ਆਹ ਹੁਣ ਗੈਸ ਚੱਲਣ ਦੇ, ਇਹਦੇ ਵਿੱਚੋਂ ਵਾਧੂ ਘਾਟੂ ਭਾਫ ਜੀ। ਗੱਡੀ ਕਾਰ ਕਿੱਡੀ ਵੱਡੀ ਵੇਖੋ, ਬਟਾਲੇ ਆਈ ਹੈ ਅੱਡੇ 'ਚ ਕੁਛ ਲੈਣ। ਮੈਂ ਤਾਂ ਪਹਿਲੀ ਵਾਰੀ ਵੇਖੀ ਲਾਗੇ ਖਲੋ ਕੇ ਤੇ ਹੈਰਾਨ ਹੀ ਰਹਿ ਗਿਆ, ਬਹੁਤ ਸੋਹਣੀ ਲੱਗੀ। ਨਜ਼ਾਰਾ ਵੱਜ ਗਿਆ ਵੇ।
ਤੀਜਾ।
ਔਰ ਬੜਾ ਸੋਹਣਾ ਲੱਗਣ ਡਿਆ ਈ ਉਹ। ਆਹ ਫੁੱਲ ਜਿਹਾ ਬਣਾਇਆ ਅੱਗੇ ਅੱਗੇ ਹੁਣ ਹੋਏ ਆ। ਦਾਦੀ ਪੋਤੀ ਡਈਆਂ।
ਨਹੀਂ ਨਹੀਂ, ਆ।
ਕਹਿੰਦੀ ਬੱਤੀ ਜਗਾ ਕਦੀ ਵੇਲਣ।
ਉਹ ਸਾਰੇ ਸਾਰੇ ਵੀ ਉੱਤੇ ਹੀ ਆ।
ਆ ਲੱਗੇ ਜੈਨ ਬਹੁਤ ਲੱਗੇ।
ਲੈ।
ਡਿਜ਼ਾਈਨ।
ਆ ਵਾਲਾ।
ਆ ਬਣਾਇਆ ਵਾ।
ਨਹੀਂ ਪਾਇਆ।
ਆਹ ਤੂੰ ਸਾਰੇ ਤੋੜ ਤੇ ਹੈਂ।
ਅਰੇ ਜੀ ਦਾ ਅੱਡਾ ਕਰੀਦਾ ਬੋਣੇ।
ਖਲੋਇਆ ਚੱਲ ਜਾ। ਉਹ ਉੱਥੇ ਥੋੜੀ ਜਿਹੀ ਪਰੇ ਹੋ ਗਈ।
ਬੋਣੇ। ਬੋਣੇ ਜੋਨ ਹਾਂ ਸਤਿ ਸ਼੍ਰੀ ਅਕਾਲ।
ਬੋਲੇ ਸੋਹਣ ਹਾਲ ਦੋਰੇ।
ਬੋਣੇ ਜੋਨ ਹਾਲ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ,
ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ ਉਸ ਬੋਲੇ ਸੋ ਨਿਹਾਲ ਸ਼ੁਰੂ ਤੋਂ।
ਬੋਲੇ ਜੋਨ ਹਾਲ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਹੈਂ?
ਆਹ ਰਲਾ ਤੇ ਰੰਗ ਸਾਰੇ।
ਰੰਗ ਲਾ ਤੇ ਸਾਰੇ ਤੇ।
ਤੇਰੇ ਨਵਾਂ।
ਆਹ ਡਿਜ਼ਾਈਨ ਪਾਉਣ ਡੇ ਹਰਗੁਣ। ਕਹਿਣ ਡਈ ਦਾਦੀ ਨੂੰ, ਕਹਿੰਦੀ ਆ ਜਾ ਭੈਣਾਂ ਭੈਣਾਂ ਖੇਡੀ ਅੱਜ ਵੇਲਣਾ ਆ ਰੰਗ ਜੇ ਲਿਆਂਦੇ ਆ ਵੇਖੋ। ਤੇ ਆਪਣੀ ਦਾਦੀ ਨਾਲ ਖੇਡਣ ਡੇ।
ਆ ਮਾਸਾ ਵੀ ਰਹਿ ਗਿਆ।
ਮਸਾਲੇ ਆ ਗਿਆ।
ਆ
ਹਨਾ?
ਮੇਰੀ ਨਾ ਭਾਇਓ।
ਆ ਬਣਾਇਆ।
ਆਹ ਸੱਚੇ ਜਿਹੇ ਆ ਨਾ।
ਅੱਛਾ ਸੰਦੇ ਆ। ਅੱਛਾ ਸੰਦੇ ਜੀ।
ਆ ਵੀ ਸੱਚਾ ਵਾ।
ਆ ਵੀ ਸੰਦੇ।
ਆ ਵੀ ਸੱਚਾ ਵਾ।
ਆ ਵੀ ਸੱਚਾ ਹੈ।
ਆਹ ਰੰਗ ਆ ਨਾ, ਇਹਨੇ ਲਿਆਂਦੇ ਆ ਰੰਗ ਰਲਾ ਮਿਲਾ ਦਿੱਤੇ। ਆਹ ਕਿੱਡੇ ਵਧੀਆ ਵੇਖੋ। ਕਮਾਲ ਕਰਤੀ ਹਰਗੁਣ। ਬਹੁਤ ਵਧੀਆ ਖੇਡ ਬਣੀ। ਕਹਿੰਦੀ ਇਹੋ ਲੈਣੇ ਤੇ ਹੁਣ ਲੈਣ ਦੇ ਸਲੂਨ ਤੋਂ ਆਈ ਆ, ਮੈਂ ਇਹਦੇ ਨਾਲ ਗਈ ਸੀ ਨਾ ਬਾਜ਼ਾਰ। ਤੇ ਹੁਣ ਖਿਡੌਣੇ ਦਾ ਤੋੜੀ ਜਾਂਦੀ, ਬਸ ਹੁਣ ਤੋੜ ਤੇ ਬਸ। ਅਜੇ ਅਜੇ ਬਣਾਏ ਮਗਰੋਂ ਤੇ ਉਹ ਹੱਥ ਨਾਲ ਮਰੋੜ ਮਰਾੜ ਵੀ ਦਿੱਤੇ ਆ।
ਸਾਰੇ ਮਰੋੜ ਤੇ।
ਮਰੋੜੀ ਜਾਣ ਡਈ ਆ।
ਹੁਣ ਮੈਂ ਆਹ ਬਣਾਇਆ ਸੀ ਇਹਦੇ ਨਾਲ।
ਦਾਦੀ ਸੇਵਾ ਕਰਨ ਡਈ ਆ ਇੱਥੇ ਬਾਬੇ ਦੇ ਰੂਮ ਦੇ ਵਿੱਚ, ਕਮਰੇ ਦੇ ਵਿੱਚ, ਤੇ ਪੋਤਰੀ ਵੀ ਆ ਗਈ, ਕਹਿੰਦੀ ਮੈਂ ਵੀ ਕਰਨੀ। ਉਹ ਵੀ ਡਈ ਸਾਫ਼ ਸਫਾਈਆਂ ਕਰਨ ਨਾਲ।
ਬਸ।
ਬਾਬਾ ਮਿਹਰ ਕਰੇ, ਦੁੱਖ ਦੂਰ ਕਰੇ। ਆ ਜਾ ਹੁਣ ਬਹੂ, ਹੋ ਗਈ ਆ, ਆ ਜਾ।
ਨਹੀਂ ਹੋਈ।
ਆ ਜਾ, ਵਾਹਿਗੁਰੂ ਵਾਹਿਗੁਰੂ ਕਰ।
ਨਹੀਂ ਹੋਈ।
ਹੋ ਗਈ ਆ, ਆ ਜਾ ਤੂੰ ਹੁਣ ਆ ਜਾ।
ਆ ਜਾ ਪੁੱਤ, ਹਾਂ, ਇਹਦੇ ਨਾਲ ਨਾ ਕਰ।
ਆ ਜਾ, ਆ ਜਾ ਫਿਰ ਹੁਣ।
ਫਿਰ ਕਦੇ ਨਾ ਕਰਾਂ।
ਇਹ ਗੰਦਾ ਮੰਦਾ ਆ ਲੈ ਲਾ, ਚੱਲ ਨਾ ਕਰ।
ਲਾ ਲਾ।
ਚੱਲ ਬਸ ਕਰ ਹੁਣ, ਹੋ ਗਈ, ਆ ਜਾ ਬਹੂ। ਵਾਹਿਗੁਰੂ ਭਲਾ ਕਰੀਂ ਸਤਿਗੁਰੂ, ਵਾਹਿਗੁਰੂ। ਚਲੋ ਬਾਬਾ ਜੀ ਆ ਜਾਓ ਹੁਣ।
ਨਿੱਕਾ ਜਿਹਾ ਬਾਬਾ।
ਆ ਜਾਓ ਭਗਤੋ। ਚਲੋ ਭਗਤ ਜੀ ਆ ਜਾਓ।
ਨਹੀਂ ਹੋਇਆ।
ਚੱਲ ਬਸ। ਤੇ ਆਹ ਨਾ ਪਟਾਕੇ ਆ ਇਹਦੇ ਵਿੱਚ ਪੈਂਦੇ, ਨਵੀਂ ਤੋਂ ਨਵੀਂ ਵੈਰਾਈਟੀ ਆਉਂਦੀ। ਮੈਂ ਤੇ ਹੁਣ ਇਹ ਪਹਿਲੀ ਵਾਰੀ ਵੇਖਿਆ ਜੁਗਾੜ ਜਿਹਾ। ਖਿਆੜੇ ਪੈ ਗਈ ਹਰਗੁਣ, ਕਹਿੰਦੀ ਮੈਂ ਆਹ ਲੈਣਾ, ਆਹ ਵੀ ਲੈਣੇ, ਚੱਕਲਾ ਤੇ ਨਾਲ ਆਹ ਖਿਡੌਣੇ ਜੇ।
ਇਹ ਕਿੰਨੇ ਦਾ ਦਿੰਦੇ ਨੇ ਰੰਗ ਦੇ?
ਇਹ 180 ਰੁਪਏ ਪੈਣਾ।
ਮੈਂ ਦੁਸਹਿਰੇ ਤੇ ਨਾ ਬੀਬੀ ਸਾਡੀ ਆਂਦੀ ਹੁੰਦੀ ਸੀ, ਪਾਪਾ ਬੀਬੀ ਗੰਨਾ ਨਵਾਂ ਕਰੀਦਾ, ਤੇ ਉਦਣ ਮੈਂ ਅੱਜ ਫਿਰ, ਅੱਗੇ ਤੇ ਬਚਪਨ ਵਿੱਚ ਤੇ ਧੱਕੇਸ਼ਾਹੀ ਵਰਤ ਜਾਈਦੀ ਸੀ, ਤੇ ਹੁਣ ਅੱਜ ਦੁਸਹਿਰੇ ਵਾਲੇ ਦਿਨ ਨਵਾਂ ਕਰਨ ਲੱਗੇ ਆਪਣਾ। ਗੰਨੇ ਬੀਜੇ ਸੀ ਮਾੜੇ ਮੋਟੇ।
ਤੇ ਚੱਕ ਦੇ ਫੱਟੇ ਫਿਰ।
ਆਹ ਵੇਖੋ ਹੁਣ ਆਹ 8-10 ਫੁੱਟ ਜਾਣਾ, ਵਲੇਟਿਆ ਹੀ ਜਾਣਾ।
ਜਾਣ ਦੇ ਫਿਰ, ਵੇਖੀ ਜਾਊ।
ਭਾ ਤੇ ਕਹਿੰਦਾ ਸੰਘਣਾ ਲਾਓ।
ਭਾ ਨੇ ਆਪ ਲਾ ਲੈਣਾ।
ਆਪ ਇਹਨੇ ਵਿਰਲਾ ਲਾਉਣਾ, ਸਾਡੇ ਕੋਲ ਸੰਘਣਾ ਲਵਾ ਲੈਣਾ।
ਸਾਨੂੰ ਇਹਨੇ ਸੰਘਣਾ ਲਵਾ ਦੇਣਾ ਜਾਪਦਾ। ਆਹ ਪਰਾਲੀ ਪਾਤੀ, ਇੱਥੇ ਬੀਜਿਆ ਸੀ ਲਸਣ ਕੱਲ੍ਹ, ਤੇ ਅੱਜ ਮੈਂ ਉੱਤੇ ਪਰਾਲੀ ਪਾਤੀ। ਇਹਦੇ ਨਾਲ ਮੁੜ ਕੇ ਗੋਡੀ ਨਹੀਂ ਦੇਣੀ ਪੈਂਦੀ ਤੇ ਕੱਖ ਪੱਤ ਵੀ ਨਹੀਂ ਉੱਗਦਾ। ਬਾਕੀ ਹੁਣ ਮਹਾਰਾਜ ਕਿਰਪਾ ਕਰੇ, ਉਹਦੇ ਹਵਾਲੇ ਹੀ ਆ ਨਾ ਸਾਰੀ ਖੇਡ, ਸਤਿਗੁਰ ਸੱਚੇ ਪਾਤਸ਼ਾਹ ਦੇ। ਧੰਨ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰ। ਆਹ ਰੂੜੀ ਲਿਆਂਦੀ ਸੀ ਦੁਪਹਿਰੇ ਦੋ ਕੁ ਫੇਰੇ, ਤੇ ਉਹ ਉੱਧਰ ਪਰੇ ਤੁਸੀਂ ਕਿਆਰੀ 'ਚ ਪਾ ਤੀ। ਆਹ ਹੁਣ ਕਹੀ ਬਾਲਟਾ ਤਿਆਰ ਆ। ਪਸੀਨੋ ਪਸੀਨੀ ਹੋਇਆ, ਪਰ ਮਿਹਨਤ ਕਰਨ, ਲਸਣ ਲਾਉਣ ਵਾਸਤੇ ਡਿਆਂ ਤਿਆਰੀ ਕਰਨ। ਆਹ ਲਸਣ ਢੇੜ ਲਿਆ, ਕੁਝ ਤੁਰੀਆਂ ਪਈਆਂ। ਆਹ ਥਾਂ ਨਾ ਥੋੜ੍ਹਾ ਜਿਹਾ ਬਣਾ ਲਿਆ, ਇਹਨੂੰ ਪੰਜ ਚਾਰ ਗੋਡੀਆਂ ਕਰਤੀਆਂ, ਵਾਹਵਾ ਦਿਨਾਂ ਦਾ ਧੁੱਪੇ ਛੱਡਿਆ, ਰੂੜੀ ਰਾੜੀ ਪਾਈ ਸੀ ਅੱਗੇ। ਤੇ ਇਹ ਮੇਰਾ ਇਰਾਦਾ ਵੀ ਲਸਣ ਮੈਂ ਹੁਣ ਇਹਦੇ ਵਿੱਚ ਲਾ ਦਾਂ। ਲੱਗਾ ਹਿੰਮਤ ਜਿਹਾ ਵਰਤ ਕੇ। ਧੰਨ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੇ, ਅਕਾਲ ਪੁਰਖ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਜੀ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਬਣਾਇਆ ਫਰਮਾ ਲਸਣ ਲਾਉਣ ਵਾਸਤੇ। ਇਹਦੇ ਜਿੰਨੇ ਨਾ ਗਿੱਠ ਗਿੱਠ ਦੀ ਵਿੱਥ ਤੇ ਨਾ ਹੁਣ ਇਹਦੇ ਵਿੱਚ ਸਾਰੇ ਮੈਂ ਲਾ ਤਾ। ਕੱਲਾ ਜਾਣਾ ਹਾਂ ਵੀਡੀਓ ਬਣਾਉਣ ਵਾਸਤੇ, ਫਿਰ ਰੁੱਖ ਨਹੀਂ ਆਉਂਦਾ। ਤੇ ਇਹਦੇ ਵਿੱਚ ਲਾ ਦਿੱਤਾ ਹੁਣ। ਗਿੱਠ ਈ ਉੱਧਰ ਨੂੰ ਛੱਡਿਆ ਤੇ ਗਿੱਠ ਈ ਉੱਧਰ ਨੂੰ ਥਾਂ। ਬਾਕੀ ਹੁਣ ਮਾਲਕ ਭਲੀ ਕਰੇ। ਆਹ ਲਸਣ ਵਾਲਾ ਥਾਂ ਨਾ ਇੱਥੇ ਗੋਡਣ ਡਿਆਂ, ਮੈਂ ਕਿਹਾ ਲਸਣ ਬੀਜ ਦਾਂਗੇ। ਤੇ ਆਹ ਕਿਆਰੀ ਸਵੇਰੇ ਗੋਡੀ, ਆਹ ਹੁਣ ਡਿਆਂ, ਥੋੜ੍ਹੀ ਰਹਿ ਗਈ ਆ। ਤੇ ਜ਼ੋਰ ਵੀ ਹੋ ਗਿਆ, ਮਾਰੋ ਮਾਰ, ਮੁੜਕੋ ਮੁੜਕੀ ਹੋ ਗਿਆ। ਪਾਣੀ ਬੋਤਲ ਵਾਲੀ ਲਾਗੇ ਰੱਖੀ ਆ। ਆਹ ਤੇ ਇੱਥੋਂ ਪੀ ਲਈਦਾ, ਫੇਰ ਚਾਰ ਟੱਪ ਮਾਰ ਲਈਦੇ ਆ। ਤੇ ਗੰਨੇ ਵੇਖੋ ਸਾਡੇ 12-12 ਫੁੱਟ ਗੰਨੇ ਪਲ ਗਏ ਹੋਣੇ ਮੇਰੇ ਖਿਆਲ ਤਾਂ।